Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਕੇਂਦਰ ਸਰਕਾਰ ਦੇ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਜਿੱਥੇ ਕਿਸਾਨ, ਮਜ਼ਦੂਰ ਤੇ ਹੋਰਨਾਂ ਜਥੇਬੰਦੀਆਂ ਵੱਲੋਂ ਸੰਘਰਸ਼ ਵਿੱਢਿਆ ਹੋਇਆ ਹੈ, ਪਰ ਇਸ ਦੇ ਉਲਟ ਜਿਹੜਾ ਕੇਂਦਰ ਦੀ ਸਰਕਾਰ ਟਸ ਤੋਂ ਮਸ ਨਜ਼ਰ ਨਹੀਂ ਹੁੰਦੀ ਜਾ ਰਹੀ। ਜਿਹੜੀਆਂ ਰੇਲ ਗੱਡੀਆਂ ਰੋਕੀਆਂ, ਜਿਸ ਕਾਰਨ ਇੰਨੀ ਦਿਨੀ ਕਿਸਾਨਾਂ ਦੀ ਜਿਹੜੀ ਜ਼ਰੂਰਤ ਆ ਖਾ- ਯੂਰੀਆ ਖਾਦ ਦੀ, ਰੇਲ ਗੱਡੀਆਂ ਰੋਕਣ ਕਰਕੇ ਯੂਰੀਆ ਖਾਦ ਦੀ ਕਿੱਲਤ ਪੰਜਾਬ ਵਿੱਚ ਕਾਫੀ ਆ ਰਹੀ ਆ। ਜੇਕਰ ਗੱਲ ਕਰੀਏ ਮਾਝਾ ਖੇਤੀ ਤਾਂ ਇੱਥੇ ਵੀ ਕਿੱਲਤ ਬਹੁਤ ਜ਼ਰੂਰੀ ਹੈ ਆ ਰਹੀ ਆ। ਇੰਨੀ ਦਿਨੀ ਤੁਹਾਨੂੰ ਵਿਖਾ ਰਹੇ ਹਾਂ ਕਿ ਜਿਹੜੇ ਕਣਕ ਦੇ ਖੇਤ ਆ, ਜਿਹੜੇ ਕਣਕ ਬੀਜੀ ਗਈ ਸੀ ਕਿਸਾਨਾਂ ਵੱਲੋਂ, ਪਹਿਲੇ ਪਾਣੀ ਤੋਂ ਪਹਿਲਾਂ ਕਿਸਾਨ ਕਣਕ ਲਾਉਂਦੇ, ਇਹ ਖਾਦ ਦੀ ਜ਼ਰੂਰਤ ਹੁੰਦੀ ਸੀ, ਪਰ ਖਾਦ ਨਾ ਮਿਲਣ ਕਰ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਕਾਫੀ ਚਿੰਤਾ 'ਚ ਦਿਖਾਈ ਦੇ ਰਹੇ ਆ। ਜੇਕਰ ਗੱਲ ਕਰੀਏ ਤਾਂ ਸਰਹੱਦੀ ਖੇਤਰ ਦੇ ਵਿੱਚ ਕੁਝ ਦੁਕਾਨਦਾਰਾਂ ਵੱਲੋਂ ਕਿਸਾਨਾਂ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਜਿਹੜੀ ਆ ਵੱਡੇ ਪੱਧਰ ਤੇ ਲੁੱਟ ਵੀ ਕੀਤੀ ਜਾ ਰਹੀ ਹੈ। ਸੋ ਅਸੀਂ ਇੱਥੇ ਕੁਝ ਕਿਸਾਨ ਸਾਡੇ ਨਾਲ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਮੁਸ਼ਕਲਾਂ ਆ ਰਹੀਆਂ ਨੇ। ਹਾਂਜੀ, ਸਵਾਗਤ ਹੈ ਜੀ। ਕੀ ਮੁਸ਼ਕਲਾਂ ਆ ਰਹੀਆਂ ਖਾਦ ਯੂਰੀਆ ਖਾਦ ਨੂੰ ਲੈ ਕੇ ਤੁਹਾਨੂੰ ਜੀ?
ਸਾਨੂੰ ਮੁਸ਼ਕਲਾਂ ਇਹ ਆ ਰਹੀਆਂ ਵੀ ਦੁਕਾਨਦਾਰ ਤੋਂ ਸਾਨੂੰ ਕੋਈ ਖਾਦ ਨਹੀਂ ਦੇ ਰਿਹਾ, ਨਾ ਮਿਲ ਰਹੀ ਹੈ। ਜੇ ਮਿਲ ਰਹੀ ਹੈ ਤਾਂ ਸਾਨੂੰ ਸਾਢੇ ਚਾਰ ਸੌ ਨੂੰ, ਪੰਜ ਸੌ ਨੂੰ ਤੋੜਾ, ਇੱਕ ਤੋੜਾ ਦੇ ਰਹੇ ਨੇ, ਤੇ ਸਾਢੇ ਚਾਰ ਜਿੱਥੇ ਦੋ ਸੌ ਸੱਤਰ ਨੂੰ ਮਿਲਦੀ ਹੈ, ਉੱਥੇ ਸਾਢੇ ਚਾਰ ਸੌ, ਪੰਜ ਸੌ ਨੂੰ ਲੈ ਕੇ ਤੋੜਾ ਜੇ ਅਸੀਂ ਕਿੱਲੇ ਦੇ ਵਿੱਚ ਖਿਲਾਰੀਏ ਤੇ ਸਾਨੂੰ ਇਹਦੇ ਵਿੱਚ ਕੀ ਬੈਨੀਫਿਟ? ਕੋਈ ਨਹੀਂ ਹੈਗਾ ਜੀ, ਨੁਕਸਾਨ ਹੀ ਆ ਸਾਡਾ।
ਕਿੰਨੀ ਕੁ ਜ਼ਰੂਰਤ ਹੈ ਇੰਨੀ ਦਿਨੀ ਜਿਹੜੀ ਆ ਯੂਰੀਆ ਦੀ ਕਣਕ ਨੂੰ?
ਯੂਰੀਆ ਦੀ ਸਾਨੂੰ ਬਹੁਤ ਜ਼ਰੂਰਤ ਹੈ ਜੀ। ਤੇ ਵੇਖੋ ਜੀ, ਜਿੱਦਾਂ ਵੀ ਆਪਾਂ ਇਹਨੂੰ ਖਾਦ ਪਾਵਾਂਗੇ, ਕੋਈ ਚ- ਖੁਰਾਕ ਪਾਵਾਂਗੇ ਤੇ ਫਿਰ ਹੀ ਉਹਦੇ ਸਿਰ ਤੇ ਕੋਈ ਪੈਦਾਵਾਰ ਹੋਊਗੀ ਤੇ ਅਸੀਂ ਗਾ ਝਾੜ ਕੱਢਾਂਗੇ। ਜੇ ਯੂਰੀਆ ਹੀ ਨਾ ਮਿਲੀ ਤੇ ਅਸੀਂ ਉਹਦਾ ਝਾੜ ਕੀ ਕੱਢਾਂਗੇ?
ਕਣਕ ਬੀਜਣ ਤੋਂ ਕਿੰਨੇ ਦਿਨਾਂ ਬਾਅਦ ਖਾਦ ਪਾਉਣੀ ਜ਼ਰੂਰੀ ਹੁੰਦੀ, ਜਿਵੇਂ ਹੁਣ ਪਹਿਲਾ ਪਾਣੀ ਵੀ ਲੱਗਣ ਜਾ ਰਿਹਾ?
ਸਾਨੂੰ ਜਦੋਂ ਇਸ ਦਿਨ ਕਣਕ ਬੀਜੀ, ਉਹਦੇ ਤੋਂ ਇੱਕੀ ਦਿਨਾਂ ਪਿੱਛੋਂ ਸਾਨੂੰ ਖਾਦ ਪਾਉਣੀ। ਪਹਿਲਾਂ ਅਸੀਂ ਕੋਰ ਤੇ ਖਾ- ਖਾਦ ਪਾਉਣੀ ਬੋਰੀ ਬੋਰੀ, ਫਿਰ ਪਾਣੀ ਲਾਉਣਾ, ਫਿਰ ਉਸ ਤੋਂ ਬਾਅਦ ਆ ਜਿਹੜੀ ਆ ਵੀ ਵਤਰਾਉਣ ਤੇ ਬੋਰੀ ਬੋਰੀ ਹੀ ਖਾਦ ਦੀ ਪਾਈ ਜਾਂਦੀ ਹੈ।
ਜਦੋਂ ਤੁਸੀਂ ਖਾਦ ਲੈਣ ਜਾਂਦੇ ਜੇ ਬਾਜ਼ਾਰ ਚੋਂ, ਕੀ ਕਹਿੰਦੇ ਦੁਕਾਨਦਾਰ ਤੁਹਾਨੂੰ?
ਅਸੀਂ ਦੁਕਾਨ ਤੋਂ ਖਾਦ ਲੈਣ ਜਾਂਦੇ ਆ, ਸਾਨੂੰ ਸਾਢੇ ਚਾਰ ਸੌ, ਪੰਜ ਸੌ ਰੁਪਏ ਰੇਟ ਸੁਣਾਉਂਦੇ ਆ ਇੱਕ ਥੈਲੇ ਦਾ, ਤੇ ਤੁਸੀਂ ਆਸਿਆਂ ਨੇ ਦੋ ਸੌ ਸੱਤਰ ਨੂੰ ਸਾਨੂੰ ਮਿਲਦੀ ਆ ਤੇ ਹੁਣ ਸਾਢੇ ਚਾਰ ਸੌ, ਸਾਢੇ ਜਾਂ ਪੰਜ ਸੌ ਨੂੰ ਖਾਦ ਲਈਏ, ਕਿੰਨੀ ਮਹਿੰਗੀ ਤੇ ਕਿੰਨੀ ਮਹਿੰਗਾਈ। ਤੇ ਇਹ ਨਹੀਂ ਵੀ ਖਾਦ ਨਹੀਂ ਹੈਗੀ, ਅਸੀਂ ਨਾਲੇ ਤੇ ਦੁਕਾਨਾਂ ਦੇ ਵਿੱਚ ਖਾਦ ਹੈਗੀ ਆ, ਪਰ ਸਾਰੇ ਹੀ ਬਲੈਕ ਦੇ ਵੇਚਣਦੇ ਆ। ਇਹਨਾਂ ਨੂੰ ਇਹ ਇੱਕ ਪੁਆਇੰਟ ਲੱਭਾ ਜੀ, ਪਿੱਛੋਂ ਖਾਦ ਨਹੀਂ ਆ ਰਹੀ, ਪਿੱਛੋਂ ਖਾਦ ਨਹੀਂ ਆ, ਟ੍ਰੇਨਾਂ ਨਹੀਂ ਚੱਲਣ ਦੀਆਂ ਜੀ। ਜੇ ਮੰਨ ਲਓ ਟ੍ਰੇਨਾਂ ਨਹੀਂ ਚੱਲਣ ਦੀਆਂ, ਇਹਨਾਂ ਕੋਲ ਖਾਦ ਕਿੱਥੋਂ ਆ ਗਈ ਫਿਰ? ਸਭ ਸਟੋਰ ਕੀਤੀ ਹੋਈ ਆ। ਰਾਤ ਨੂੰ ਚੁਕਾਉਂਦੇ ਆ ਸਾਢੇ ਨੌ ਵਜੇ, ਦਸ ਵਜੇ, ਤੜਕੇ ਚੁਕਾਉਂਦੇ ਆ ਛੇ ਵਜੇ ਜਾ ਕੇ। ਜਿਹੜੇ ਪੈਸੇ ਨਗਦ ਦੋ, ਜਿਹੜਾ ਕੋਈ ਸਾਢੇ ਚਾਰ ਜਾਂ ਸਾਢੇ ਚਾਰ ਸੌ ਗਿਆ, ਸਾਢੇ ਚਾਰ ਸੌ ਜ਼ਿਮੀਦਾਰ ਨੇ ਦੇਤਾ। ਕਿਉਂ ਜੀ, ਪਾਉਣੀ ਤੇ ਪੈਣੀ ਆ। ਜੇ ਪਾਉਣੀ ਪਾਈਏ ਨਾ ਤੇ ਫਿਰ ਝਾੜ ਅਸੀਂ ਕਿਵੇਂ ਕੱਢਾਂਗੇ, ਪੈਦਾਵਾਰ ਕਿਵੇਂ ਲਵਾਂਗੇ ਇਸ ਚੀਜ਼ ਦੀ? ਤੇ ਉਹਨਾਂ ਨੇ ਪੂਰੀ ਲੁੱਟ ਡਾਈ ਆ, ਪੁੱਛਣ ਵਾਲਾ ਕੋਈ ਨਹੀਂ ਹੈਗਾ ਇਹਨਾਂ ਨੂੰ। ਜੇ ਕੋਈ ਪੁੱਛਣ ਵਾਲਾ ਹੋਵੇ ਨਾ ਤੇ ਫਿਰ ਕਮ ਸੇ ਕਮ ਅਸੀਂ ਨਾਲੇ ਦੇ ਵਿੱਚ ਇੰਨੀ ਲੁੱਟ ਘਸੁੱਟ ਨਾ ਚੱਲੇ ਜੋ ਹੋ ਰਿਹਾ।
ਕਿੰਨੀ ਖਾਦ ਦੇ ਨਾਲ ਦਵਾਈ ਦੂਈ ਵੀ ਦਿੰਦੇ ਕਿ ਜਾਂ ਇਕੱਲੀ ਖਾਦ ਹੀ ਦੇ ਰਹੇ ਆ? ਜਿਵੇਂ ਅੱਗੇ ਹੁੰਦਾ ਸੀ ਕਿ ਦਵਾਈ ਲਾਓ ਤੇ ਫੇਰ ਹੀ ਖਾਦ ਦੇਣੀ ਹੈ, ਇਸ ਵਾਰ ਵੀ ਇਦਾਂ ਦਾ ਚੱਲ ਰਿਹਾ?
ਕਈਆਂ ਗਾਹਕਾਂ ਨੂੰ ਤੇ ਜਿਹੜੇ ਮੰਨ ਲਓ ਪੱਕੇ ਗਾਹਕ ਹੈ, ਉਹਨਾਂ ਨੂੰ ਤੇ ਸਾਢੇ ਚਾਰ ਸੌ ਦੇ ਹਿਸਾਬ ਨਾਲ ਤੋੜਾ ਖਾਦ ਦਾ ਚੁਕਾ ਰਹੇ ਨੇ, ਤੇ ਜਿਹੜੇ ਮੰਨ ਲਓ ਕੋਈ ਕਿਤੇ ਭੜਕਦਾ, ਕੋਈ ਕਿਤੇ ਭੜਕਦਾ, ਉਹਨਾਂ ਨੂੰ ਪੰਜ ਸੌ ਲਾਈ ਜਾਂਦੇ ਆ। ਨਾਲ ਉਹਨੂੰ ਕੋਈ ਇੱਕ ਛੋਟੀ ਜਿਹੀ ਪੁੜੀ ਦਿੱਤੀ ਜਾਂਦੀ ਹੈ ਜੀ, ਇਹਨੂੰ ਰਲਾ ਕੇ ਪਾਓ ਜੀ, ਇਹਨੂੰ ਝਾੜ ਵਧੂਗਾ ਜੀ, ਇਹਨੂੰ ਆਹ ਨਾ ਮੰਨ ਲਓ ਵੀ ਕਣਕ ਨੂੰ ਸਿਉਂਖ ਨਾ ਲੱਗੂਗੀ, ਆਹ ਚੀਜ਼ ਨਾ ਹੋਊਗੀ। ਠੀਕ ਹੈ ਜੀ। ਉਹਦੇ ਵਿੱਚ ਹੁਣ ਵੜ ਕੇ ਥੋੜਾ ਵੇਖਿਆ ਕੀ ਆ, ਭਾਵੇਂ ਸਵਾਹ ਹੀ ਇੱਕ ਪਾਥੀਆਂ ਦੀ ਬਾਲ ਕੇ ਉਹ ਪੁੜੀ 'ਚ ਬੰਨ ਕੇ ਸਾਨੂੰ ਦੇ ਦਿਓ ਤਾਂ ਅਸੀਂ ਕਹਿਣਾ ਠੀਕ ਹੈ ਜੀ, ਹੁਣ ਪਾਉਣੀ ਤੇ ਪੈਣੀ ਸਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਸਾਢੇ ਚਾਰ ਸੌ ਨੂੰ ਬਲੈਕ ਵਿੱਚ ਵੇਚਦੇ ਆ?
ਭਾਜੀ ਅਸੀਂ ਦੁਕਾਨਾਂ ਸਾਰੀਆਂ ਤੇ ਫਿਰੇ ਆ। ਰਾਤੀ ਮੈਂ ਤਕਰੀਬਨ ਤੁਹਾਨੂੰ ਦੱਸਿਆ ਸਾਢੇ ਨੌ ਵਜੇ ਮੈਨੂੰ ਕਿਸੇ ਦਾ ਫੋਨ ਆਇਆ ਸੀ, ਕਹਿੰਦੇ ਸੀ ਵੀ ਮੰਡੀ ਦੇ ਵਿੱਚ ਗੱਡੀ ਟਰਾਲੀਆਂ ਤੇ ਖਾਦ ਜਾ ਰਹੀ ਆ। ਠੀਕ ਹੈ ਜੀ। ajnala ਦੇ ਵਿੱਚ ਮੈਂ ਕਈਆਂ ਦੁਕਾਨਾਂ ਤੇ ਸਾਰੀਆਂ, ਜੇ ਮੰਨ ਲਓ ਪਿੱਛੋਂ ਡੀਐਸਪੀ ਡੀਸੀ ਆਣ ਕੇ ਚੈਕਿੰਗ ਕਰਨਾ ਇੱਥੇ, ਠੀਕ ਹੈ ਜੀ, ਆਪਣੇ ਇੰਸਪੈਕਟਰ ਸਾਹਿਬ ਚੈਕਿੰਗ ਕਰਨ ਹਰ ਦੁਕਾਨ ਦੇ ਵਿੱਚੋਂ, ਜੇ ਨਾ ਮੰਨ ਲਓ ਇੱਥੇ ਇਹਨਾਂ ਨੇ ਦੁਕਾਨਾਂ ਸ਼ੋਅ ਕੋਈ ਕੀਤੀਆਂ ਹੁੰਦੀਆਂ, ਗੋਦਾਮ ਇਹਨਾਂ ਦੇ ਕਿਤੇ ਹੁੰਦੇ ਆ, ਲਾਈ ਕਿਤੇ ਹੁੰਦੀ ਆ, ਤੇ ਰਾਤ ਨੂੰ ਚੁਕਾਉਂਦੇ ਉੱਥੋਂ ਆ। ਜੇ ਇਹਨਾਂ ਦੇ ਮੌਕੇ ਤੇ ਆਣ ਕੇ ਇਹਨਾਂ ਨੂੰ ਫੜਨ ਵੇਖਣ ਤੇ ਕਿਉਂ ਨਾ ਭਾਜੀ ਇਹਨਾਂ ਦੇ ਗੋਦਾਮਾਂ 'ਚੋਂ ਸੌ ਸੌ ਦੋ ਸੌ ਦੋ ਸੌ ਤੋੜਾ ਨਿਕਲਿਆ ਜਾਵੇ।
ਤੁਸੀਂ ਕਦੀ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੂੰ ਦੱਸਿਆ ਵੀ ਸਾਨੂੰ ਮਹਿੰਗੇ ਭੁੱਲ ਤੇ ਖਾਦ ਮਿਲ ਰਹੀ, ਕੋਈ ਕੋਈ ਕਾਰਵਾਈ ਕੀਤੀ ਨਾ?
ਤੇ ਇਹਦੇ ਵਿੱਚ ਸਾਰੇ ਰਲੇ ਆ, ਚੋਰ ਕੁੱਤੀ ਤਾਂ ਸਭ ਰਲੇ ਆ, ਦੁਕਾਨਦਾਰ ਵੀ ਰਲੇ ਆ, ਖੇਤੀਬਾੜੀ ਵਿਭਾਗ ਵੀ ਰਲਿਆ। ਠੀਕ ਹੈ ਜੀ। ਜੇ ਮੰਨ ਲਓ ਅਸੀਂ ਉਹਨਾਂ ਨੂੰ ਦੱਸਦੇ ਹਾਂ, ਉਹ ਪਹਿਲਾਂ ਹੀ ਦੱਸ ਦਿੰਦੇ ਦੁਕਾਨਦਾਰਾਂ ਨੂੰ, ਲਓ ਜੀ ਅਸੀਂ ਆਇੰਦੇ ਇੱਦਣ ਆਉਣਾ ਜੇ, ਆਹ ਕੁਝ ਜੇ ਤੁਸੀਂ ਤੋੜਾ ਨਾ ਰੱਖਿਓ, ਕਿਲੋ ਨਾ ਰੱਖਿਓ, ਚੁੱਕ ਕੇ ਗਾਂਹ ਪਿਛਾਂਹ ਕਰ ਦਿਓ। ਠੀਕ ਹੈ ਜੀ। ਇਹ ਸਭ ਚੋਰ ਕੁੱਤੀ ਰਲੇ ਹੋਏ ਨੇ। ਬਾਕੀ ਇੱਕ ਜ਼ਿਮੀਂਦਾਰ ਨੂੰ ਹੀ ਇਹੋ ਜਿਹੀ ਮੰਨ ਲਓ ਸਰਕਾਰਾਂ ਉੱਤੇ ਪਹਿਲਾਂ ਜਿਹੜੇ ਆਰਡੀਨੈਂਸ ਦੇ ਤਿੰਨ ਬਿੱਲ ਲਾਏ ਆ, ਉਹਨਾਂ ਦੇ ਵਿੱਚ ਖਰਾਬ ਡੇ ਕਰਨ। ਹੁਣ ਜੇ ਆ ਗਈ ਯੂਰੀਆ ਦੀ ਗੱਲ, ਯੂਰੀਆ ਦਾ ਆ ਕੇ ਆਣ ਕੇ ਖਰਾਬ ਡੇ ਕਰਨ। ਜੇ ਝੋਨਾ ਤਲਾਇਆ, ਝੋਨਾ ਕਿਹੜੇ ਹਾਲਾਤਾਂ ਨਾਲ ਤਲਾਇਆ, ਕੀ ਰੇਟ ਮਿਲਿਆ? ਕੁਛ ਨਹੀਂ ਮਿਲਿਆ। ਜੇ ਕਣਕ ਦੀ ਯੂਰੀਆ ਨਹੀਂ ਦੇ ਰਹੇ ਤੇ ਗਾਂਹ ਕੀ ਅਸੀਂ ਪਾਵਾਂਗੇ? ਆਪਣੇ ਆਪਣੀ ਤੇ ਡੀਏਪੀ ਨੇ ਸਾਢੇ ਬਾਰਾਂ ਸੌ ਤੇਰਾਂ ਸੌ ਨਾਲ ਹਿਸਾਬ ਨਾਲ ਦੇਤੀ, ਡੀਜ਼ਲ ਬਹੱਤਰ ਤਿਹੱਤਰ ਰੁਪਏ ਲੀਟਰ ਦੇਤਾ। ਠੀਕ ਹੈ ਜੀ। ਜੇ ਯੂਰੀਆ ਦੀ ਗੱਲ ਆਈ, ਯੂਰੀਆ ਦੋ ਸੌ ਸੱਤਰ ਤੇ ਕਿੱਥੇ ਸਾਢੇ ਪੰਜ ਸੌ ਦੇ ਕੋਈ ਸਾਢੇ ਚਾਰ ਸੌ ਪੰਜ ਸੌ ਤੋੜਾ ਲੈ ਲੂ।
ਜੇਕਰ ਗੱਲ ਕਰੀਏ ਸੁਸਾਇਟੀਆਂ ਵਿੱਚ ਨਹੀਂ ਖਾਦ ਮਿਲਦੀ, ਆਮ ਹੁੰਦੀ ਹੈ ਸਰਕਾਰ ਜਿਹੜੀਆਂ ਸਰਕਾਰੀ ਸੁਸਾਇਟੀਆਂ ਉਹਦੇ ਵਿੱਚ ਵੀ ਖਾਦ ਆਉਂਦੀ ਹੈ।
ਭਾਜੀ ਕਿਤੇ ਨਹੀਂ ਹੈਗੀ। ਸੁਸਾਇਟੀ ਦੇ ਵਿੱਚ ਵੀ ਅਸੀਂ ਦੋ ਤਿੰਨਾਂ ਸੈਕਟਰੀਆਂ ਨੂੰ ਫੋਨ ਕਰਕੇ ਪੁੱਛ ਲਿਆ, ਕਹਿੰਦੇ ਜੀ ਸਾਡੇ ਕੋਲ ਕਿਲੋ ਵੀ ਨਹੀਂ ਹੈਗੀ। ਠੀਕ ਹੈ ਜੀ।
ਆਉਣੀ ਚਾਹੀਦੀ ਸੁਸਾਇਟੀਆਂ ਦੇ ਵਿੱਚ ਖਾਦ।
ਸੁਸਾਇਟੀਆਂ ਦੇ ਵਿੱਚ ਹੀ ਆਉਣੀ ਚਾਹੀਦੀ ਆ, ਪਰ ਜ਼ਿਮੀਂਦਾਰਾਂ ਨੂੰ ਸਿੱਧੀ ਵੰਡੀ ਜਾਣੀ ਚਾਹੀਦੀ ਆ। ਸੁਸਾਇਟੀਆਂ 'ਚ ਵੀ ਆ ਕੇ ਉਹ ਦੁਕਾਨਦਾਰਾਂ ਨਾਲ ਤਾਲਮੇਲ ਹੋਏ ਹੁੰਦੇ ਉਹਨਾਂ ਦੇ, ਉਹਨਾਂ ਦੇ ਥਾਂ ਲਵਾ ਦਿੰਦੇ ਆ, ਉਹ ਅੱਗੋਂ ਸਾਢੇ ਚਾਰ ਸੌ ਨੂੰ ਪੰਜ ਸੌ ਨੂੰ ਤੋੜਾ ਚੁਕਾ ਦਿੰਦੇ ਤੇ ਜ਼ਿਮੀਂਦਾਰ ਫਿਰ ਹੱਥ ਝਾੜਦਾ ਘਰ ਨੂੰ ਆ ਜਾਂਦਾ।
ਸਰਕਾਰ ਕੋਲੋਂ ਕੀ ਮੰਗ ਕਰੋਗੇ ਇਹੋ ਜਿਹੇ ਜਿਹੜੇ ਬਲੈਕ ਕਰ ਰਹੇ ਆ, ਕਿਸਾਨਾਂ ਦੀ ਮਜਬੂਰੀ ਦਾ ਲਾਹਾ ਲੈ ਰਹੇ ਆ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਜ਼ਰੂਰ ਹੋਣੀ ਚਾਹੀਦੀ ਹੈ ਜੀ। ਵੇਖੋ ਜੀ, ਹੁਣ ਦਫ਼ਤਰਾਂ 'ਚੋਂ ਬਾਹਰ ਨਿਕਲਣ, ਠੀਕ ਹੈ ਜੀ, ਸਵੇਰੇ ਨੌ ਵਜੇ ਆਉਂਦੇ ਆ, ਪੰਜ ਵਜੇ ਆਣ ਕੇ ਆਪਣੇ ਘਰਾਂ ਨੂੰ ਮੁੜ ਕੇ ਜੀ ਉੱਥੇ ਵੇਖ ਕੇ ਕਾਗਜ਼ੀ ਪੱਤਰ ਆ ਯੋ ਜਿਹਾ ਕਰ ਕਰਾ ਕੇ ਸ਼ਾਮਾਂ ਨੂੰ ਪੰਜ ਵਜੇ ਘਰ ਚਲ ਜਾਂਦੇ ਆ। ਇਹ ਕੋਈ ਮਸਲਾ ਲਹੇਦਾ ਨਹੀਂ ਹੁੰਦਾ। ਕਮ ਸੇ ਕਮ ਨੌ ਵਜੇ ਆਉਂਦੇ ਆ, ਘੰਟਾ ਡੇਢ ਘੰਟਾ ਆਪਣੇ ਦਫ਼ਤਰੇ ਬਹਿਣ, ਬਾਹਰ ਚੈਕਿੰਗ ਕਰਨ, ਨਿਕਲਣ ਹਰ ਦੁਕਾਨ ਤੇ, ਹਰ ਗੋਦਾਮ ਤੇ। ਮੰਨ ਲਓ ਇਹਨਾਂ ਦੁਕਾਨ ਕੋਈ ਇਹਦਾ ਲਾਇਸੈਂਸ ਕਿਸੇ ਦੁਕਾਨ ਦਾ ਹੁੰਦਾ ਤੇ ਗੋਦਾਮ ਇਹਨਾਂ ਦਾ ਕਿਤੇ ਹੁੰਦਾ, ਚੁਕਾਉਂਦੇ ਕਿਤੇ ਆ। ਠੀਕ ਹੈ ਜੀ। ਇਹ ਨਹੀਂ ਹੈ ਤਕਰੀਬਨ ਵੀ ਮੰਨ ਲਓ ਇਹਨਾਂ ਨੇ ਤਨਖਾਹਾਂ ਮਹੀਨੇ ਦੀਆਂ ਲੈ ਲਈਆਂ ਤਾਂ ਨੌ ਤੋਂ ਪੰਜ ਡਿਊਟੀ ਦਿੱਤੀ ਤੇ ਬਸ ਸਾਡੀ ਖਤਮ। ਪੰਜ ਵਜੇ ਤੋਂ ਬਾਅਦ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਖਾਦਾਂ ਜਾਣ ਕਿੱਥੇ ਦੀਆਂ।
ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਜੀ ਜ਼ਰੂਰ। ਮੈਂ ਤੇ ਆਪ ਕਹਿੰਦਾ ਵੀ ਇਹਨਾਂ ਦੇ ਨਾਲ ਅਸੀਂ ਸਹਿਯੋਗ ਦਿੰਦੇ ਹਾਂ, ਸਾਡੇ ਨਾਲ ਆਉਣ ਨਿਕਲਣ, ਅਸੀਂ ਨਾਲ ਤੁਰਦੇ ਹਾਂ। ਤੇ ਜੇ ਕਹਿਣਾ ਵੀ ਅਸੀਂ ਪਹਿਲਾਂ ਹੀ ਫੋਨ ਕਰ ਦੇਣਾ, ਲੁੱਟ ਖਸੁੱਟ ਹੁੰਦੀ ਆ ਹੂੰ ਦੋ, ਅਸੀਂ ਨਾਲ ਰਲ ਕੇ ਖਾਣਾ ਹੀ ਆ, ਤੇ ਫਿਰ ਜ਼ਿਮੀਂਦਾਰ ਤੇ ਅੱਗੇ ਮਰਿਆ ਤਾਂ ਹੁਣ ਵੀ ਮਰੂਗਾ ਫਿਰ।
ਸਾਡੇ ਨਾਲ ਹੋਰ ਵੀ ਕਿਸਾਨ ਹੈਗੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਭਾਈ, ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਆ ਜਿਹੜੀ ਖਾਦ ਨਹੀਂ ਮਿਲਦੀ ਯੂਰੀਆ?
ਸਾਨੂੰ ਯੂਰੀਆ ਦੀ ਬਹੁਤ ਮੁਸ਼ਕਲ ਆ ਰਹੀ ਆ। ਅਸੀਂ ਇੱਕੀ ਬਾਈ ਦਿਨ ਦੀ ਕਣਕ ਹੋ ਗਈ ਆ, ਸਾਨੂੰ ਯੂਰੀਆ ਮਿਲਣੀ ਨਹੀਂ। ਤੇ ਯੂਰੀਆ ਜੇ ਜਾਂਦੇ ਦੁਕਾਨ ਤੇ ਜਾਂਦੇ ਆ ਤਾਂ ਉਹ ਸਾਨੂੰ ਸਾਢੇ ਚਾਰ ਸੌ ਚਾਰ ਸੌ ਰੇਟ ਸੁਣਾਉਂਦੇ ਨੇ, ਬਲੈਕ 'ਚ ਵੇਚਣ ਦੇ ਨੇ ਬਲੈਕ 'ਚ।
ਹਾਂਜੀ, ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਅ, ਡੱਕਿਆ ਜਾਵੇ।
ਕੀ ਮੰਗ ਕੀ ਕਰੋਗੇ ਤੁਸੀਂ?
ਜਿਹੜਾ ਸਹੀ ਰੇਟ ਹੈ ਦੋ ਸੌ ਸੱਤਰ ਰੁਪਏ, ਅਸੀਂ ਦੋ ਸੌ ਸੱਤਰ ਹੈ, ਪਝੱਤਰ ਆ, ਇਹ ਰੇਟ ਤੇ ਸਾਨੂੰ ਖਾਦ ਦਿੱਤੀ ਹੈ।
ਸਾਡੇ ਨਾਲ ਇੱਥੇ ਹੋਰ ਵੀ ਕਿਸਾਨ ਹੈ ਸੀ, ਇੱਕ ਕਿਸਾਨ ਸਾਡੇ ਨਾਲ ਉਹ ਵੀ ਮੌਜੂਦ ਹੈ ਜਿਨ੍ਹਾਂ ਨੇ ਅਜੇ ਕੱਲ੍ਹ ਹੀ ਹਰਿਆਣੇ ਤੋਂ ਖਾਦ ਲੈ ਕੇ ਆਏ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਉਸ ਤੋਂ ਕਿਸ ਰੇਟ ਤੇ ਮਿਲੀ ਆ, ਕਿਵੇਂ ਮੁਸ਼ਕਲਾਂ ਆਈਆਂ। ਹਾਂਜੀ ਭਾਜੀ, ਸਵਾਗਤ ਹੈ। ਕੀ ਨਾਮ ਤੇ ਤੁਸੀਂ ਹਰਿਆਣੇ ਗਏ ਸੀ ਖਾਦ ਲੈਣ, ਕਿੰਨੀ ਕੁ ਸੌਖੀ ਖਾਦ ਮਿਲਦੀ ਉੱਥੋਂ?
ਜਸਵਿੰਦਰ ਸਿੰਘ ਨਾਮ ਹੈ ਜੀ ਮੇਰਾ। ਅਸੀਂ ਕੱਲ੍ਹ ਹਰਿਆਣੇ ਗਏ। ਹਰਿਆਣੇ ਤੋਂ ਪਹਿਲੇ ਦੀ ਗੱਲ ਹੈ ਵੀ ਬਾਰਾਂ ਤੇਰਾਂ ਘੰਟੇ ਲੱਗਦੇ ਟਰੈਕਟਰ ਪਹੁੰਚਣ ਤੇ, ਤੇ ਫਿਰ ਉੱਥੇ ਇਹ ਆ ਵੀ ਉੱਥੇ ਵੀ ਖਾਦ ਮਿਲਦੀ ਉੱਧਰ, ਜੇ ਕੋਈ ਆਪਣਾ ਬੰਦਾ ਹੈਗਾ ਉਹਦਾ ਆਧਾਰ ਕਾਰਡ ਦਾ ਉਹ ਫਿਰ ਖਾਦ ਮਿਲਦੀ ਹੈ। ਉਹ ਵੀ ਬਹੁਤ ਮੁਸ਼ਕਲ ਖਾਦ ਦਿੰਦੇ ਨੇ। ਖਾਦ ਦਾ ਰੇਟ ਤੋਂ ਦੋ ਸੌ ਸੱਤਰ ਰੁਪਈਏ ਲਾ ਰਹੇ ਆ, ਪਰ ਫਿਰ ਪਲੱਸ ਸਾਨੂੰ ਪੰਜਾਹ ਸੱਠ ਰੁਪਈਏ ਖਰਚਾ ਡੀਜ਼ਲ ਦਾ ਖਰਚਾ ਚੜ੍ਹਦਾ ਟਰੈਕਟਰ ਤੇ, ਵੀ ਮੰਨ ਲਓ ਤਿੰਨ ਸੌ ਸੱਠ ਸੱਤਰ ਰੁਪਈਏ ਖਾਦ ਇੱਥੇ ਆਣ ਕੇ ਪੈ ਰਹੀ ਆ।
ਜਿਵੇਂ ਤੁਸੀਂ ajnala ਤੋਂ ਟਰੈਕਟਰ ਤੇ ਗਏ, ਕਿੰਨੇ ਚਿਰ ਚ ਪਹੁੰਚੇ, ਕਿੰਨੇ ਦਾ ਤੇਲ ਫੂਕਿਆ, ਥੋੜਾ ਡਿਟੇਲ 'ਚ ਦੱਸੋ ਸਾਡੇ ਦਰਸ਼ਕਾਂ ਨੂੰ।
ਉਹ ਜੀ ਇੱਦਾਂ ਹੈ ਜੀ, ਬਾਰਾਂ ਤੇਰਾਂ ਘੰਟੇ ਲੱਗਦੇ ਆ ਇੱਕ ਸਾਈਡ ਤੇ ਪਹੁੰਚਣ ਦੇ, ਤੇ ਗਿਆਰਾਂ ਹਜ਼ਾਰ ਦਾ ਤੇਲ ਖਾ ਗਿਆ ਇਹ ਟਰੈਕਟਰ ਜੀ, ਤੇ ਦੋ ਸੌ ਤੋੜਾ ਹੀ ਖਾਦ ਲਿਆਏ ਜੀ, ਤੇ ਤੁਸੀਂ ਹਿਸਾਬ ਲਾ ਲਓ ਵੀ ਸੱਠ ਰੁਪਈਏ ਖਰਚਾ ਤੋੜੇ ਤੇ ਚੜ੍ਹ ਜਾਂਦਾ।
ਉੱਥੋਂ ਜਦੋਂ ਤੁਸੀਂ ਲ- ਖਾਦ ਲੈ ਕੇ ਵਾਪਸ ਤੁਰੇ, ਜਦੋਂ ਕੋਈ ਤੁਹਾਨੂੰ ਰਾਹ 'ਚ ਮੁਸ਼ਕਲ ਆਈ, ਕੋਈ ਕਿਸੇ ਨੇ ਰੋਕਿਆ?
ਮੁਸ਼ਕਲ ਤੇ ਬਹੁਤ ਹੈ ਜੀ, ਉਹ ਬਾਰਡਰ ਵਾਲੇ ਜਿਹੜੇ ਆ ਉਹ ਲੰਘਣ ਨਹੀਂ ਦਿੰਦੇ। ਉਹ ਫਿਰ ਅਸੀਂ ਜਿੱਦਾਂ ਹੁਣ ਸਾਈਡ ਤੋਂ ਪਿੰਡਾਂ ਪੁੰਡਾਂ ਵੀ ਦੀ ਕੱਢ ਕੇ ਟਰੈਕਟਰ ਲੈ ਕੇ ਆਏ ਆ।
ਕੀ ਆਂਦੇ ਜਦੋਂ ਤੁਸੀਂ ਉੱਥੇ ਰੋਕਦੇ, ਤੁਹਾਨੂੰ ਦੱਸਿਆ ਹੋਣਾ ਕਿਸੇ ਨੇ ਉੱਥੇ ਵੀ ਇੱਦਾਂ ਰੋਕਦੇ?
ਉਹ ਨਹੀਂ, ਉਹ ਆਂਦੇ ਵੀ ਅਸੀਂ ਪੰਜਾਬ 'ਚ ਯੂਰੀਆ ਨਹੀਂ ਜਾਣ ਦੇਣੀ, ਬਸ ਇਹ ਉਹ ਬਾਰਡਰ ਤੇ ਰੋਕ ਲੈਂਦੇ ਆ, ਤੇ ਅਸੀਂ ਪਿੱਛੇ ਹੋਏ ਫਿਰ ਪਿੰਡਾਂ ਪੁੰਡਾਂ ਦੇ ਵਿੱਚ ਦੀ ਕੱਢ ਕੇ ਵੀ ਆਪਣੇ ਰਿਸਕ ਤੇ ਲਿਆਂਦੀ।
ਤੁਸੀਂ ਇੱਥੇ ਪਹਿਲੋਂ ਕੀਤਾ ਪਤਾ ਤੁਹਾਨੂੰ ਖਾਦ ਇੱਥੇ ਨਹੀਂ ਮਿਲੀ ਜਦੋਂ ਪੰਜਾਬ ਦੇ ਵਿੱਚ?
ਨਹੀਂ, ਇੱਥੇ ਤੇ ਬਸ ਉਹੋ ਜਿਹੇ ਸਾਢੇ ਚਾਰ ਸੌ ਪੰਜ ਸੌ ਰੁਪਈਆ ਰੇਟ ਸੁਣਾਉਂਦੇ ਆ, ਤੇ ਇੱਥੋਂ ਲੈ ਕੇ ਪਾਵਾਂਗੇ ਕੀ ਤੇ ਕੱਢਾਂਗੇ ਕੀ।
ਕੀ ਮੰਗ ਕੀ ਕਰਦੇ ਸਰਕਾਰ ਕੋਲੋਂ, ਕੀ ਹੱਲ ਹੋਣਾ ਚਾਹੀਦਾ ਜਿਹੜੀ ਖਾਦ ਨਹੀਂ ਮਿਲਦੀ ਯੂਰੀਆ?
ਖਾਦ ਮਿਲਣੀ ਚਾਹੀਦੀ ਹੈ, ਜੇ ਕਿਸਾਨਾਂ ਨੂੰ ਖਾਦ ਮਿਲੂਗੀ ਤੇ ਕੁਛ ਗਾਂਹ ਹੋਊਗਾ, ਨਹੀਂ ਤੇ ਕੀ ਉਹ ਤੇ ਕਣਕ ਖਾਦ ਤੋਂ ਬਿਨਾਂ ਕਿੱਥੋਂ ਹੋਊਗੀ।
ਸੋ ਦੋਸਤੋ, ਤੁਸੀਂ ਸੁਣਿਆ ਕਿਸਾਨਾਂ ਦੀ ਜ਼ਬਾਨੀ ਕਿ ਜਿਹੜੀ ਆ ਖਾਦ ਦੀ, ਯੂਰੀਆ ਖਾਦ ਦੀ ਕਿੱਲਤ ਹੋਣ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਇੱਥੇ ajnala ਦੇ ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ ਕਿ ਆਖਰ ਕਿਉਂ ਮੁਸ਼ਕਲਾਂ ਆ ਰਹੀਆਂ। ਹਾਂਜੀ ਭਾਈ, ਸਵਾਗਤ ਹੈ। ਕਿਉਂ ਮੁਸ਼ਕਲਾਂ ਆ ਰਹੀਆਂ ਯੂਰੀਆ ਖਾਦ ਦੀਆਂ ਇੰਨੀਆਂ ਜੀ?
ਮੁਸ਼ਕਲ ਇਸ ਕਰਕੇ ਆ ਰਹੀਆਂ ਜੀ ਵੀ ਜ਼ਿਮੀਂਦਾਰ ਦਾ ਟਾਈਮ ਹੈ ਯੂਰੀਆ ਪਾਉਣ ਦਾ। You urea ਪਾਉਂਦੇ, ਯੂਰੀਆ ਆਉਂਦੇ, ਜਿੰਨਾ ਚਿਰ ਟ੍ਰੇਨਾਂ ਨਾ ਚੱਲਣਗੀਆਂ ਓਨਾ ਚਿਰ ਖਾਦ ਨਹੀਂ ਮਿਲਣੀ। ਜਦੋਂ ਟ੍ਰੇਨਾਂ ਆਉਣਗੀਆਂ, ਲੋਕ ਜ਼ਿਮੀਂਦਾਰ ਪੰਜ ਚਾਰ ਵਿਚਾਰੇ ਇਕੱਠੇ ਹੋ ਕੇ ਆਪਣੇ ਆਧਾਰ ਕਾਰਡ ਲੈ ਕੇ ਹਰਿਆਣੇ ਚੋਂ, ਆਪ- ਆਪਣਾ ਅਹ, ਰਾਜਸਥਾਨ ਚੋਂ, ਤੇ ਲੋਕੀ ਵਿਚਾਰੇ ਆਪਣੇ ਕਿਰਾਏ ਤੇ ਲੈ ਆਉਂਦੇ ਨੇ। ਸੱਤਰ ਰੁਪਈਏ ਬੋਰੀ, ਸੱਠ ਬੋਰੀਆਂ ਕਿਰਾਇਆ ਪੈਂਦਾ, ਜੇ ਆਪਣਾ ਟਰਾਲੀ ਖੜਨ ਤੇ ਤਿੰਨ ਚਾਰ ਸੌ ਕਿਲੋਮੀਟਰ ਸਫ਼ਰ ਕਰਕੇ ਵਿਚਾਰੇ ਖਾਦਾਂ ਲਿਆਉਂਦੇ ਨੇ ਤੇ ਆਪਣਾ ਗੁਜ਼ਾਰਾ ਕਰਨ ਦੇ ਆ।
ਕੋਈ ਜ਼ਿਮੀਂਦਾਰਾਂ ਨੇ ਦੋਸ਼ ਵੀ ਲਾਇਆ ਕਿ ajnala ਦੇ ਦੁਕਾਨਦਾਰ ਚਾਰ ਸੌ ਰੁਪਏ ਤੋਂ ਵੱਧ ਰੇਟ ਤੇ ਵੇਚ ਰਹੇ ਆ, ਨਜਾਇਜ਼ ਫਾਇਦਾ ਉਠਾ ਰਹੇ। ਇਹਦਾ ਮਤਲਬ ਸਹੀ ਹੈ ਕਿ ਗਲਤ?
ਨਹੀਂ, ਕੋਈ ਗੱਲ ਨਹੀਂ ਜੀ, ਇਹਦੇ 'ਚ ਕੋਈ ਗੱਲ ਨਹੀਂ ਗੀ। ਜ਼ਿਮੀਂਦਾਰ ਆਪ ਜਾਂਦਾ, ਆਪਣੀ ਟਰਾਲੀ ਤੇ ਲਿਆਉਂਦਾ, ਕੋ ਟਰੱਕ ਤੇ ਆਉਂਦੇ ਨੇ ਵੀ ਉਹ ਫੜ, ਉੱਥੇ ਹਰਿਆਣਾ ਸਰਕਾਰ ਫੜਦੀ ਆ। ਸਿਰਫ ਜ਼ਿਮੀਂਦਾਰ ਆਪਣੀ ਟਰਾਲੀ ਤੇ ਹੀ ਜਾ ਕੇ ਲਿਆ ਸਕਦਾ ਤੇ ਜ਼ਿਮੀਂਦਾਰ ਆਪ ਹੀ ਵੰਡ ਕਰਦਾ।
ਖਾਦ ਦੀ ਕਿੱਲਤ ਨਾਲ ਤੁਹਾਨੂੰ ਦੁਕਾਨਦਾਰਾਂ ਨੂੰ ਕਿੰਨਾ ਕੁ ਨੁਕਸਾਨ ਹੋਇਆ ਇਸ ਸੀਜ਼ਨ ਦੇ ਵਿੱਚ?
ਸਾਡਾ ਬਹੁਤ ਨੁਕਸਾਨ ਹੋ ਰਿਹਾ ਕਿ ਹੁਣ ਸਮਾਂ ਆ, ਹਰ ਜ਼ਿਮੀਂਦਾਰ ਨੇ ਖਾਦ ਪਾਉਣੀ ਆ ਤੇ ਖਾਦ ਸਾਨੂੰ ਮਿਲਦੀ ਨਹੀਂ ਪਈ। ਉਹ ਆਂਦੇ ਕੋਈ ਮੀਟਿੰਗ ਇੱਕੀ ਨੂੰ ਹੋਣੀ ਆ, ਕੋਈ ਮੀਟਿੰਗ ਹੋ ਗਈ ਆ, ਉਹ ਰਿਹਾ ਕੋਈ ਇਹਦਾ ਨਿਰੋਲ ਨਹੀਂ ਨਿਕਲਦਾ ਪਿਆ ਸੋਲਿਊਸ਼ਨ। ਇਹ ਨਿਕਲੇਗਾ, ਰਹਿ ਕੌਣਗੇ ਤੇ ਫਿਰ ਖਾਦ ਜ਼ਿਮੀਂਦਾਰੋਂ ਆਮ ਮਿਲੇਗੀ।
ਤੁਹਾਡਾ ਆਰਥਿਕ ਪੱਖੋਂ ਕਿੰਨਾ ਕੁ ਨੁਕਸਾਨ ਹੋਇਆ ਇਸ ਵਾਰੀ ਪਿਛਲੀ ਵਾਰ ਨਾਲੋਂ?
ਕਾਫੀ ਨੁਕਸਾਨ ਹੋ ਰਿਹਾ। ਹੁਣ ਤੇ ਤਕਰੀਬਨ ਅਸੀਂ ਤੇ ਪੈਂਤੀ ਪਰਸੈਂਟ ਖਾਦ ਜਿਹੜੀ ਆ ਯੂਰੀਆ ਹੁਣ ਤੱਕ ਵੇਚ ਚੁੱਕੇ ਹਾਂ।
ਵੇਚ ਕੇ ਵਿਕ ਜਾਂਦੀ। ਜਦ ਕਿ ਜ਼ਿਮੀਂਦਾਰ ਪਰੇਸ਼ਾਨ ਹੈ, ਉਹ ਵਿਚਾਰਾ ਆਪਣੀ ਪਰੇਸ਼ਾਨੀ ਦਾ ਹੱਲ ਉਹ ਕਰਦਾ ਭਈ ਆਪਣੇ ਟਰੈਕਟਰ ਟਰਾਲੀ ਲੈ ਕੇ ਕਸਾਈ ਟਰੈਕਟਰ ਦੀ, ਟਾਇਰਾਂ ਦੀ, ਪੈਟਰੋਲ ਡੀਜ਼ਲ ਖਰਚ ਕਰਕੇ ਤੇ ਵਿਚਾਰਾ ਹਰਿਆਣੇ ਚੋਂ, ਰਾਜਸਥਾਨ ਚੋਂ ਲਿਆ ਰਿਹਾ।
ਸਰਕਾਰ ਕੋਲੋਂ ਕੀ ਮੰਗ ਕਰੋਗੇ ਤੁਸੀਂ?
ਸਰਕਾਰ ਕੋਲ ਇਹੋ ਮੰਗ ਕਰਾਂਗੇ ਵੀ ਹੁਣ ਆਂਦੇ ਨੇ ਵੀ ਇੱਕੀ ਤਰੀਕ ਨੂੰ ਇਹਨਾਂ ਦੀ ਮੀਟਿੰਗ ਆਪਸ ਦੀ। ਅਸੀਂ ਚਾਹੁੰਦੇ ਹਾਂ ਵੀ ਮੀਟਿੰਗ ਹੁੰਦੀ ਆ ਤੇ ਫਾਈਨਲ ਕਰਨ ਤੇ ਲੋਕ- ਟ੍ਰੇਨਾਂ ਆਉਣ ਤੇ ਮਾਲ ਗੱਡੀਆਂ ਤੋਰਨ ਤੇ ਲੋਕਾਂ ਨੂੰ ਖਾਦ ਮਿਲੇ ਵਿਚਾਰਿਆਂ ਨੂੰ।
ਸੋ ਦੋਸਤੋ, ਇਹ ਸਨ ਉਹ ਦੁਕਾਨਦਾਰ ਜਿਨ੍ਹਾਂ ਨੇ ਦੱਸਿਆ ਕਿ ਕਿਸਾਨਾਂ ਦੇ ਨਾਲ ਨਾਲ ਦੁਕਾਨਦਾਰਾਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ, ਕਿ ਕੋਈ ਖਾਦ ਨਾ ਮਿਲਣ ਕਰਕੇ ਜਿੱਥੇ ਕਿਸਾਨ ਪਰੇਸ਼ਾਨ, ਉੱਥੇ ਦੁਕਾਨਦਾਰ ਵੀ ਪਰੇਸ਼ਾਨ ਹੈ। ਸੋ ਅਸੀਂ ਹੁਣ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ। ਸਾਡੇ ਨਾਲ ਨੇ ਬਲਾਕ ਖੇਤੀਬਾੜੀ ਅਧਿਕਾਰੀ ਯੋਗਰਾਜਵੀਰ ਸਿੰਘ ਗੱਲ ਗਿੱਲ ਜੀ, ਉਹਨਾਂ ਨਾਲ ਗੱਲ ਕਰਾਂਗੇ ਇਸ ਸਮੇਂ ਕਣਕ ਨੂੰ ਕਿੰਨੀ ਕੁ ਲੋੜ ਆ ਤੇ ਜਿਹੜੀ ਕਾਲਾਬਾਜ਼ਾਰੀ ਜਿਹੜੀ ਕਿਸਾਨਾਂ ਨੇ ਦੋਸ਼ ਲਾਏ ਆ ਕਿੰਨੇ ਕੁ ਸਹੀ ਆ, ਕੀ ਕਾਰਵਾਈ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਵਾਗਤ ਹੈ। ਸਰ, ਜੇ ਅੱਜ ਗੱਲ ਕਰੀਏ ਤਾਂ ਕਿੰਨੀ ਕੁ ਲੋੜ ਹੈ ਇਸ ਸਮੇਂ ਕਣਕ ਨੂੰ ਜਿਹੜੀ ਖਾਦ ਦੀ?
ਕਣਕ ਨੂੰ ਬਹੁਤ ਲੋੜ ਹੈ ਜੀ ਇਸ ਵੇਲੇ ਖਾਦ ਦੀ, ਕਿਉਂਕਿ ਕਣਕ ਤਕਰੀਬਨ ਹੁਣ ਇਹ ਪਾਣੀ ਲਾਉਣ ਵਾਲੇ ਹੋਏ ਆ, ਲੱਗੇ ਆ ਜਾਂ ਲਾਉਣ ਵਾਲੇ ਹੋਏ ਆ, ਅਤੇ ਪਾਣੀ ਤੋਂ ਤੁਰੰਤ ਬਾਅਦ ਜਿਹੜੀ ਹੈ ਇਹ ਪਹਿਲੀ ਡੋਜ਼ ਜਿਹੜੀ ਆ ਉਹਦੀ ਬਹੁਤ ਜ਼ਰੂਰਤ ਹੁੰਦੀ ਆ। ਜਿਵੇਂ ਪਹਿਲੀ ਡੋਜ਼ ਪਾ ਦਿੰਦੇ ਪਹਿਲੇ ਪਾਣੀ ਤੋਂ ਬਾਅਦ, ਫਿਰ ਦੂਜਾ ਪਾਣੀ ਲੱਗੂਗਾ, ਜਾਂ ਨਹੀਂ ਜੇ ਬਾਹਰ ਬਰਸਾਤ ਵਗੈਰਾ ਹੁੰਦੀ ਤਾਂ ਨਹੀਂ ਵੀ ਲੋੜ, ਫਿਰ ਥੋੜ੍ਹੇ ਦਸ ਦਸ ਬਾਰਾਂ ਬਾਰਾਂ ਦਿਨਾਂ ਬਾਅਦ ਫਿਰ ਲੋੜ ਹੁੰਦੀ ਹੈ ਸੈਕਿੰਡ ਡੋਜ਼ ਦੀ। ਉਹਦੇ ਵਾਸਤੇ ਆਪਾਂ ਨੂੰ ਅਵੇਲੇਬਿਲਟੀ ਇਸ ਵੇਲੇ ਜਿਹੜੀ ਆ ਬਲਾਕ ਦੇ ਵਿੱਚ ਨਿਲ ਆ, ਅਤੇ ਇਹ ਕਾਰਨ ਤੁਹਾਨੂੰ ਪਤਾ ਹੀ ਆ, ਕਾਰਨ ਜੋ ਇਸ ਵੇਲੇ ਧਰਨੇ ਚੱਲ ਰਹੇ ਆ ਅਤੇ ਰੈਕ ਨਹੀਂ ਲੱਗ ਰਹੇ ਟ੍ਰੇਨਾਂ ਦੇ, ਅਤੇ ਰੈਕ ਬਿਲਕੁਲ ਤਿਆਰ ਨੇ, ਪਿੱਛੇ ਪ੍ਰੋਡਿਊਸ ਬਹੁਤ ਹੋ ਰਹੀ ਹੈ ਕਾਫੀ ਅਤੇ ਤਿਆਰ ਹੈ ਬਿਲਕੁਲ। ਅਤੇ ਸਿਰਫ ਇਹ ਆ ਵੀ ਇਹ ਆਉਂਦੀ ਥਰੂ ਰੈਕਸ ਨੇ, ਟ੍ਰੇਨਸ ਦੇ ਥਰੂ ਆਉਂਦੀ ਆ, ਦੂਰੋਂ ਆਉਂਦੀ ਆ, ਅਤੇ ਇਹ ਜਦੋਂ ਖੁੱਲ੍ਹਣਗੇ ਤਾਂ ਫਿਰ ਆਊਗੀ, ਕਿਉਂਕਿ ਅਜੇ ਤੱਕ ਤਾਂ ਕੋਈ ਅਜੇ ਆਸ ਨਹੀਂ ਲੱਗ ਰਹੀ ਖੁੱਲ੍ਹਣ ਦੀ।
ਜੇ ਆਪਾਂ ਗੱਲ ਕਰੀਏ ਬਲਾਕ ajnala ਵਿੱਚ ਕਿੰਨੀ ਕੁ ਕਾਸ਼ਤ ਹੋਈ ਆ ਕਣਕ ਦੀ, ਕਿੰਨੀ ਕੁ ਬਿਜਾਈ ਹੋਈ ਤੇ ਕਿੰਨੀ ਖਾਦ ਦੀ ਜ਼ਰੂਰਤ ਹੈ ਜੇ ajnala ਇਕੱਲੇ ਦੀ ਗੱਲ ਕਰੀਏ ਤਾਂ?
ajnala ਦੇ ਵਿੱਚ ਇਸ ਤਕਰੀਬਨ ਕਣਕ ਦੀ ਜਿਹੜੀ ਤੀਹ ਹਜ਼ਾਰ ਹੈਕਟੇਅਰ ਦੇ ਵਿੱਚ ਕਾਸ਼ਤ ਜਿਹੜੀ ਆ ਉਹ ਹੋਣੀ ਆ, ਤਕਰੀਬਨ ਆਲਮੋਸਟ ਇਹ ਨਾਈਨਟੀ ਸਿਕਸ ਪਰਸੈਂਟ ਤਕਰੀਬਨ ਬਿਜਾਈ ਹੋ ਚੁੱਕੀ ਆ। ਇਹਦੇ ਵਾਸਤੇ ਤੁਸੀਂ ਜੇ ਕਹੋ ਤਾਂ ਅਵੇਲੇਬਿਲਟੀ ਦੀ ਇਹਦੇ ਬਿਆਸੀ ਹਜ਼ਾਰ ਮੈਟ੍ਰਿਕ ਟਨ ਜਿਹੜੀ ਆ ਉਹ ਆਪਾਂ ਨੂੰ ਲੋੜ ਆ, ਅਤੇ ਇਹ ਇਸ ਵੇਲੇ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਨਿਲ ਦੇ ਬਰਾਬਰ ਆਪਣੇ ਕੋਲ ਹੁਣ ਇਸ ਵੇਲੇ ਹੈਗੀ ਆ। ਅਤੇ ਹੋਰ ਫਸਲਾਂ ਦਾ ਪਾ ਕੇ ਅਤੇ ਇਹ ਤਕਰੀਬਨ ਇਹ ਨੌ ਹਜ਼ਾਰ ਮੈਟ੍ਰਿਕ ਟਨ ਦੀ ਆਪਾਂ ਨੂੰ ਇਹਦੀ ਯੂਰੀਆ ਦੀ ਜ਼ਰੂਰਤ ਆ।
ਜੇ ਮੰਨ ਲਓ ਕੁਝ ਦਿਨ ਅਗਲੇ ਕਿਸਾਨ ਖਾਦ ਨਹੀਂ ਮਿਲ ਪਾਉਂਦੀ ਤੇ ਕੀ ਨੁਕਸਾਨ ਹੋਏਗਾ ਕਣਕ ਦਾ, ਕਿੰਨਾ ਕੁ ਝਾੜ ਤੇ ਕਿੰਨਾ ਕੁ ਫਰਕ ਪਏਗਾ?
ਝਾੜ 'ਤੇ ਬਹੁਤ ਫ- ਫਰਕ ਪਏਗਾ ਜੀ, ਕਿਉਂਕਿ ਡੀ ਏ ਪੀ ਤਕਰੀਬਨ ਅਵੇਲੇਬਿਲਟੀ ਹੋ ਗਈ ਸੀ ਸਾਰੀ ਲੋਕਾਂ ਥੱਲੇ, ਡੀ ਏ ਪੀ ਥੱਲੇ ਪੈਂਦੀ ਆ ਜਦੋਂ ਬੀਜਦੇ ਆ, ਅਤੇ ਝਾੜ 'ਤੇ ਤੇ ਤਕਰੀਬਨ ਅੱਧ ਤੋਂ ਵੀ ਜ਼ਿਆਦਾ ਫਰਕ ਪੈ ਸਕਦਾ ਜੀ, ਜੇ ਨਾ ਅਵੇਲੇਬਿਲਟੀ, ਬਿਲਕੁਲ ਨਾ ਅਵੇਲੇਬਿਲਟੀ ਹੋਈ ਤੇ।
ਜਿਵੇਂ ਕਿ ਤੁਸੀਂ ਦੱਸਿਆ ਕਿ ajnala ਵਿੱਚ ਖਾਦ ਦੀ ਭਾਰੀ ਕਿੱਲਤ ਹੈ ਨਹੀਂ ਆ, ਪਰ ਕੁਝ ਕਿਸਾਨਾਂ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਦੋਸ਼ ਲਾਏ ਆ ਕਿ ajnala ਦੇ ਵਿੱਚ ਕਾਲਾਬਾਜ਼ਾਰੀ ਬਹੁਤ ਹੋ ਰਹੀ ਆ, ਉਹਨੂੰ ਰੋਕਣ ਲਈ ਤੁਸੀਂ ਕੀ ਕਾਰਵਾਈ ਕਰੋਗੇ ਆਪਣੇ ਵਿਭਾਗ ਵੱਲੋਂ?
ਅਸੀਂ ਜਦੋਂ ਵੀ ਕਿਤੇ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਕੋਈ ਰੇਟ ਵੱਧ ਲਾ ਰਿਹਾ ਜਾਂ ਕਿਤੇ ਇਹ ਕੋਈ ਇੱਦਾਂ ਦੀ ਗੱਲ ਹੋ ਰਹੀ ਹੈ, ਅਸੀਂ ਫੌਰਨ ਜਾ ਕੇ ਆਪਣੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ farmer ਨੂੰ ਅਵੇਲੇਬਿਲਟੀ ਉਹਨਾਂ ਦੀ ਕੰਟਰੋਲ ਰੇਟ 'ਤੇ ਕਰਾਵਾਂਗੇ।
ਕਿਸਾਨਾਂ ਦਾ ਕਹਿਣਾ ਕਿ ਰਾਤ ਬਰਾਤੇ ਚਾਰ ਸੌ ਵੀਹ, ਸਾਢੇ ਚਾਰ ਸੌ ਨੂੰ ਬੋਰੀ ਅਜਨਾਲੇ ਦੇ ਵਿੱਚੋਂ ਮਿਲ ਰਹੀ ਆ, ਪਰ ਕੰਟਰੋਲ ਰੇਟ ਤੇ ਨਹੀਂ ਮਿਲ ਰਹੀ, ਜਿਵੇਂ ਕਿਸਾਨਾਂ ਨੂੰ ਕਿੰਨੇ ਹੈ ਨਹੀਂ ਹੈ।
ਸਾਨੂੰ ਇਸ ਵੇਲੇ ਕੋਈ ਵੀ ਲਿਖਤੀ ਜਾਂ ਕੋਈ ਜ਼ੁਬਾਨੀ ਜਾਂ ਕੋਈ ਫੋਨ 'ਤੇ ਮੈਸੇਜ ਅਜੇ ਤੱਕ ਨਹੀਂ ਆਇਆ। ਜਦੋਂ ਸਾਨੂੰ ਕੋਈ ਵੀ ਆਏਗੀ, ਅਸੀਂ ਉਸੇ ਵੇਲੇ ਫੌਰਨ ਉਹਦੀ ਕਾਰਵਾਈ ਕਰਾਂਗੇ।
ਇਹ ਸਨ ਬਲਾਕ ਖੇਤੀਬਾੜੀ ਅਫਸਰ ਯੋਗਰਾਜਵੀਰ ਸਿੰਘ ਗਿੱਲ, ਜਿਨ੍ਹਾਂ ਨੇ ਗਿੱਲ ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਖਾਦ ਦੀ ਕਾਫੀ ਕਿੱਲਤ ਹੈ, ਜੋ ਉਹਨਾਂ ਨੇ ਨੁਕਸਾਨ ਦੱਸਿਆ ਕਿ ਝਾੜ ਤੇ ਵੀ ਕਾਫੀ ਅਸਰ ਪਿਆ। ਕਿਸਾਨਾਂ ਨੇ ਵੀ ਦੱਸਿਆ ਕਿ ਖਾਦ ਨਾ ਮਿਲਣ ਕਾਰਨ ਉਹ ਕਾਫੀ ਪਰੇਸ਼ਾਨ ਹੈ। ਸੋ ਹੁਣ ਆਉਂਦੇ ਦਿਨਾਂ 'ਚ ਦੇਖਣਾ ਹੋਵੇਗਾ ਕਿ ਜਿਹੜਾ ਕਿਸਾਨਾਂ ਦੇ ਪ੍ਰਦਰਸ਼ਨ ਹੈ ਕਦੋਂ ਖਤਮ ਹੋਣਗੇ, ਕੇਂਦਰ ਸਰਕਾਰ ਕਦੋਂ ਜਿਹੜੀਆਂ ਮਾਲ ਗੱਡੀਆਂ ਪੰਜਾਬ ਦੇ ਵਿੱਚ ਭੇਜੇਗੀ, ਜਿਸ ਤਰ੍ਹਾਂ ਜਿਹੜੀ ਖਾਦ ਇੱਥੇ ਪਹੁੰਚੇਗੀ। Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ, ajnala.
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit web T V. ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।